ਵੇਖ ਕੇ ਬਾਬਾ ਜੀ ਦਿਆਲਤਾ ਵਿੱਚ ਆਏ ਤੇ ਬਚਨ ਨਿਕਾਲੇ, ਭਗਤ ਜੀ, ਕੀ ਮਾਮਲਾ ਹੈ? ਭਗਤ ਜੀ ਅੱਥਰੂ ਪੂੰਝ ਕੇ ਹੌਸਲਾ ਕਰਕੇ ਬੋਲੇ, ਮਹਾਰਾਜ, ਅਰਬਸਤਾਨ ਚੋਂ char peer ਆਏ ਹਨ। ਉਹਨਾਂ ਨੇ ਆ ਕੇ ਖੁੱਲ੍ਹੇ ਮੈਦਾਨ ਵਿੱਚ ਬਾਂਗ ਦੇ ਕੇ ਚਾਰ ਮਕਬਰੇ ਕਰਾਮਾਤਾਂ ਨਾਲ ਖੜ੍ਹੇ ਕਰ ਦਿੱਤੇ ਹਨ। ਹਿੰਦੂਆਂ ਦੇ ਮੁੰਡੇ ਵੇਖਣਗੇ ਤਾਂ ਉਹਨਾਂ ਪੀਰਾਂ ਵਿੱਚੋਂ ਇੱਕ ਪੀਰ ਪੱਠੇ ਨੇ ਉਹਨਾਂ ਹਿੰਦੂ ਮੁੰਡਿਆਂ ਨੂੰ ਕਿਹਾ ਕਿ ਜੇ ਤੁਸੀਂ ਪੰਜ ਸ਼ਰਾਂ ਵਿੱਚ ਆ ਜਾਓ ਤਾਂ ਸਾਡੇ ਕਲਮੇ 'ਚ ਇੰਨੀ ਤਾਕਤ ਹੈ ਕਿ ਸਵਾ ਸਾਲ ਵਿੱਚ ਤੁਹਾਡੇ ਅੰਦਰੇ ਸ਼ਕਤੀਆਂ ਆ ਜਾਂਦੀਆਂ ਹਨ। ਸੋ ਇਹ ਗੱਲ ਸੁਣ ਕੇ ਉਹਨਾਂ ਮੁੰਡਿਆਂ ਆਪਣੇ ਜਨੇਊ ਲਾਹ ਲਾਹ ਕੇ ਵਗਾਹ ਵਗਾਹ ਕੇ ਮਾਰੇ ਤੇ ਉਹਨਾਂ ਵੱਲ ਵੇਖ ਕੇ ਇਹ ਬਿਮਾਰੀ ਚੱਲ ਪਈ ਹੈ। ਦੇਖੋ ਦੇਖੀ ਕਈ ਹਿੰਦੂ ਮੁਸਲਮਾਨ ਹੋਈ ਜਾ ਰਹੇ ਹਨ। ਦੀਨਾ।